ਪਿੰਡ ਲਵਾਣਾ ਟੇਕੂ ਦੇ ਵਿੱਚ ਨਾਭਾ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿਸ ਦੇ ਵਿੱਚ DSP ਮਨਦੀਪ ਕੌਰ ਤੇ ਸਦਰ ਨਾਭਾ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਤੇ ਚੌਂਕੀ ਇੰਚਾਰਜ। ਪਿੰਡ ਦੇ ਵਿੱਚ ਕਹਿੰਦੇ ਨਸ਼ੇ ਨੂੰ ਲੈ ਕੇ ਕਾਫੀ ਬੋਲਬਾਲਾ ਸੀ। ਪਿੰਡ ਦੇ ਲੋਕਾਂ ਨੂੰ ਸੁਝਾਅ ਦਿੱਤੇ ਗਏ ਨੇ, ਪਿੰਡ ਦੇ ਲੋਕਾਂ ਦੇ ਸੁਝਾਅ ਵੀ ਲਏ ਗਏ ਨੇ ਵੀ ਕਿਸ ਤਰ੍ਹਾਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋ ਸਕਦਾ। ਨਸ਼ਾ ਇਸ ਤਰ੍ਹਾਂ ਖਤਮ ਹੋ ਸਕਦਾ ਪਿੰਡ ਦੇ ਵਿੱਚੋਂ ਜੇ ਪਿੰਡ ਦੇ ਲੋਕਾਂ ਦਾ ਪੁਲਿਸ ਨੂੰ ਸਹਿਯੋਗ ਹੋਵੇਗਾ। ਨਾਲ ਮਨਦੀਪ ਕੌਰ ਜੀ, ਤੁਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਕਾਫੀ ਬੋਲਬਾਲਾ ਸੀ ਨਸ਼ੇ ਦਾ, ਕਿਸ ਤਰ੍ਹਾਂ ਨਸ਼ਾ ਪਿੰਡ ਦੇ ਵਿੱਚੋਂ ਖਤਮ ਹੋ ਸਕਦਾ?
ਆ ਜੀ, ਇਹਨਾਂ ਨੇ ਜਿਹੜੇ ਪਿੰਡ ਦੇ ਨੌਜਵਾਨ ਅੱਜ ਇਕੱਠੇ ਹੋਏ ਸੀ, ਮੈਂ ਪਹਿਲਾਂ ਤਾਂ ਇਹ ਕਹੂੰਗੀ ਵੀ ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਵੀ ਖੁਦ ਵੱਧ ਚੜ੍ਹ ਕੇ ਅੱਗੇ ਆਏ ਆ ਅਤੇ ਜਿਹੜੀ ਇਹ ਨਸ਼ੇ ਦੀ ਬਿਮਾਰੀ ਆ ਉਹਨੂੰ ਲੈ ਕੇ ਇਹਨਾਂ ਨੇ ਸਾਡੇ ਨਾਲ ਡਿਸਕਸ ਕੀਤਾ ਆ। ਜਿਹੜੇ ਜਿਹੜੇ ਪੁਆਇੰਟ ਇਹਨਾਂ ਨੇ ਡਿਸਕਸ ਕੀਤੇ ਆ ਉਹਨਾਂ 'ਤੇ ਪੂਰਾ ਵਰਕ ਕੀਤਾ ਜਾਊਗਾ। ਐਸ ਐਚ ਓ ਸਾਹਿਬ ਅਤੇ ਚੌਂਕੀ ਇੰਚਾਰਜ ਵੀ ਨਾਲ ਆਏ ਆ, ਉਹਨਾਂ ਸਾਰੇ ਬੰਦਿਆਂ ਦੇ ਨਾਮ ਵੀ ਨੋਟ ਕੀਤੇ ਗਏ ਆ ਅਤੇ ਮੈਨੂੰ ਲੱਗਦਾ ਅਸੀਂ ਬਹੁਤ ਜਲਦੀ ਉਹਨਾਂ 'ਤੇ ਕੰਮ ਕਰਨਾ ਸ਼ੁਰੂ ਕਰ ਦੇਵਾਂਗੇ।
ਬਿਲਕੁਲ, ਪਿੰਡ ਦੇ ਲੋਕਾਂ ਵੱਲੋਂ ਇੱਕ ਹੋਰ ਵੀ ਕਦਮ ਚੁੱਕਿਆ ਗਿਆ। ਸਭ ਤੋਂ ਵੱਡੀ ਗੱਲ ਇਹ ਆ ਕਿ ਇਕੱਤੀ ਮੈਂਬਰੀ ਅ, ਕਮੇਟੀ ਦਾ ਗਠਨ ਕੀਤਾ ਗਿਆ। ਉਸ ਕਮੇਟੀ ਦੇ ਵਿੱਚੋਂ ਛੇ ਗਰੁੱਪ ਬਣਾਏ ਜਾਣੇ ਨੇ, ਜਿਹੜੇ ਜਿਹੜੇ ਢਾਣੀਆਂ ਕਿੱਥੇ ਬਹਿੰਦੀਆਂ ਨੇ, ਕਿਹੜੇ ਮੋੜਾਂ ਤੇ ਉਹ ਲੋਕ ਖੜਨਗੇ। ਪੁਲਿਸ ਦਾ ਵੀ ਸਹਿਯੋਗ ਉਹ ਮੰਗ ਰਹੇ ਨੇ ਤੇ ਪੁਲਿਸ ਨੂੰ ਸਹਿਯੋਗ ਦੇਣਗੇ ਵੀ ਕਹਿੰਦੇ ਉਹ।
ਆ ਹਾਂਜੀ, ਇਹੀ ਪੁਆਇੰਟ ਜਿਹੜੇ ਇੱਥੇ ਡਿਸਕਸ ਹੋਏ ਆ ਵੀ ਕਮੇਟੀ ਬਣ ਚੁੱਕੀ ਆ ਅਤੇ ਕਿਹੜੇ ਕਿਹੜੀਆਂ ਜਗ੍ਹਾ 'ਤੇ ਬੈਠ ਕੇ ਜਿਹੜਾ ਇਹ ਨਸ਼ਾ ਕਰਦੇ ਆ, ਜਾਂ ਉੱਥੇ ਜ਼ਿਆਦਾਤਰ ਇਸ ਪਿੰਡ ਦੀ ਇਹੀ ਸ਼ਿਕਾਇਤ ਆ ਰਹੀ ਵੀ ਨਸ਼ਾ ਜਿਹੜਾ ਆ ਬਾਹਰੋਂ ਕਿਤੋਂ ਲੈ ਕੇ ਆਉਂਦੇ ਆ ਬੱਚੇ ਅਤੇ ਇਸ ਪਿੰਡ ਦੇ ਜਿਹੜੇ ਆ ਨਸ਼ਾ ਕਰਦੇ ਆ। ਅਤੇ ਇਹਨਾਂ ਦੇ ਸਾਰੇ ਮਾ ਜਿਹੜੇ ਮਾਤਾ ਪਿਤਾ ਬੱਚਿਆਂ ਦੇ, ਉਹਨਾਂ ਨੂੰ ਇਹੀ ਸੁਝਾਅ ਦਿੱਤਾ ਗਿਆ ਵੀ ਉਹਨਾਂ ਨੂੰ ਸਭ ਤੋਂ ਪਹਿਲਾਂ ਤੁਹਾਨੂੰ ਕੋਸ਼ਿਸ਼ ਕਰਨੀ ਪਊਗੀ ਵੀ ਉਹਨਾਂ ਦਾ ਮਨ ਬਣਾਉਣਾ ਪਊਗਾ ਵੀ ਉਹ ਨਸ਼ਾ ਛੱਡਣਾ ਚਾਹੁੰਦੇ ਆ। ਜਿੰਨਾ ਚਿਰ ਉਹ ਮੈਂਟਲੀ ਤਿਆਰ ਨਹੀਂ ਹੋਣਗੇ, ਉਨਾ ਚਿਰ ਤੱਕ ਆਪਾਂ ਜਿੰਨੀ ਵੀ ਮਿਹਨਤ ਕਰਾਂਗੇ ਉਹ ਮੈਨੂੰ ਲੱਗਦਾ ਸਫਲ ਨਹੀਂ ਹੋਊਗੀ, ਜਿੰਨਾ ਚਿਰ ਬੱਚਾ ਖੁਦ ਨਹੀਂ ਚਾਹੁੰਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਆ। ਅਤੇ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰਕੇ ਗਈ ਹਾਂ ਵੀ ਆਪਣੇ ਬੱਚਿਆਂ ਨੂੰ ਜਿਹੜਾ ਆ ਸਭ ਤੋਂ ਪਹਿਲਾਂ ਐਡਮਿਟ ਕਰਾਓ, ਐਡਮਿਟ ਦੇ ਨਾਲ ਨਾਲ ਉਹਨੂੰ ਇੱਦਾਂ ਦਾ ਤਿਆਰ ਕਰੋ, ਉਹਨਾਂ ਨੂੰ ਸਟਰੋਂਗ ਕਰਨਾ ਪਊਗਾ ਬੱਚਿਆਂ ਨੂੰ, ਉਹਨਾਂ ਨੂੰ ਮੈਂਟਲੀ ਸਟਰੋਂਗ ਕਰਨਾ ਪਊਗਾ, ਫਿਜ਼ੀਕਲੀ ਉਹਨਾਂ ਨੂੰ ਸਟਰੋਂਗ ਕਰਨਾ ਪਊਗਾ। ਫਿਜ਼ੀਕਲੀ ਤਾਂ ਹੀ ਸਟਰੋਂਗ ਹੋਣਗੇ ਜੇ ਉਹ ਟਰੀਟਮੈਂਟ ਦੇ ਨਾਲ ਨਾਲ ਆਪਣੀ ਕਸਰਤ ਕਰਨਗੇ, ਫਿਜ਼ੀਕਲ ਵਰਕ ਕਰਨਗੇ, ਤਾਂ ਹੀ ਆਪਾਂ ਨਸ਼ੇ ਨੂੰ ਮਾਤ ਪਾ ਸਕਦੇ ਹਾਂ।
ਬਿਲਕੁਲ, ਪਿੰਡ ਦੇ ਲੋਕਾਂ ਨੇ ਹੋਰ ਵੀ ਦੱਸਿਆ ਹੋਣਾ ਵੀ ਕਿੰਨੇ ਕੁ ਨੌਜਵਾਨ ਨੇ ਜਿਹੜੇ ਨਸ਼ੇ ਦੇ ਨਾਲ ਜੁੜੇ ਹੋਏ ਨੇ।
ਆ ਇਹਨਾਂ ਨੇ ਐਗਜੈਕਟ ਫਿਗਰ ਤਾਂ ਨਹੀਂ ਦੱਸੀ, ਪਰ ਜਿਹੜੇ ਜਿਹੜੇ ਵੀ ਇਹ ਸਾਨੂੰ ਹੁਣ ਦੱਸਣਗੇ, ਸਾਰਿਆਂ ਨੂੰ ਆਪਣੇ ਫੋਨ ਨੰਬਰ ਵੀ ਦਿੱਤੇ ਆ ਤੇ ਜਦੋਂ ਮਰਜ਼ੀ ਕਾਲ ਕਰ ਸਕਦੇ ਆ, ਜਦੋਂ ਮਰਜ਼ੀ ਮੇਰੇ ਆਫਿਸ ਆ ਕੇ ਦੱਸ ਸਕਦੇ ਆ ਤੇ ਅਸੀਂ ਪੂਰੀ ਇਹਨਾਂ ਦੀ ਸਪੋਰਟ ਕਰਾਂਗੇ। ਸਰਕਾਰ ਵੀ ਇਸ ਚਾਹੁੰਦੀ ਆ ਵੀ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ ਇਸ ਬਿਮਾਰੀ ਤੋਂ ਦੂਰ ਹੋ ਜਾਵੇ। ਜੇ ਸਰਕਾਰ ਚਾਹੁੰਦੀ ਆ, ਸਾਡੇ ਸੀਨੀਅਰ ਅਫਸਰ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਡੀਆਈਜੀ ਪਟਿਆਲਾ ਰੇਂਜ, ਉਹਨਾਂ ਨਾਲ ਸਾਰਿਆਂ ਨਾਲ ਸਾਡੀਆਂ ਮੀਟਿੰਗਸ ਹੁੰਦੀਆਂ ਰਹਿੰਦੀਆਂ ਡਰੱਗਸ ਨੂੰ ਲੈ ਕੇ। ਇੱਕ ਮੁਹਿੰਮ ਚਲਾਈ ਹੋਈ ਆ ਪੰਜਾਬ ਦੇ ਵਿੱਚ, ਜੇ ਉਹਨੂੰ ਹੰਗਾਰਾ ਵਧੀਆ ਮਿਲੂਗਾ ਤਾਂ ਹੀ ਮਿਲ ਸਕਦਾ ਜੇ ਆਪਾਂ ਸਾਰੇ ਇਕਜੁੱਟ ਹੋ ਕੇ ਇੱਥੇ ਕੰਮ ਕਰਾਂਗੇ।
ਕਮੇਟੀ ਬਣਾਈ ਦੀ ਪਿੰਡ ਦੀ, ਕੱਲ੍ਹ ਉਹ ਸ਼ੁਰੂਆਤ ਕਰੀ ਆ ਵੀ ਜਿਹੜੇ ਨਸ਼ਾ ਕਰਦੇ ਨੇ ਮੁੰਡੇ, ਵੀ ਉਹਨਾਂ ਨੂੰ ਅਸੀਂ ਦਵਾਈ ਦਵਾਈ ਐਡਮਿਟ ਕਰਾਈਏ ਜਾਂ ਬੈਠੇ ਨੇ ਗਰੁੱਪ ਬਣਾ ਕੇ ਉਹਨਾਂ ਨੂੰ ਉੱਥੋਂ ਵੀ ਭਜਾਈਏ, ਸਾਈਡ 'ਤੇ ਕਰੀਏ, ਵੀ ਨਾਲ ਕੋਈ ਨਵਾਂ ਨਾ ਜੁੜ ਜਾਵੇ। ਪੁਰਾਣਾ ਤਾਂ ਕਰੇ ਰਿਹਾ, ਉਹਨੂੰ ਦਵਾਈ ਨਾਲ ਵੀ ਨਵਾਂ ਨਾ ਕੋਈ ਨਾਲ ਲੱਗੇ ਉਹਦੇ ਨਾਲ, ਵੀ ਕਿਤੇ ਨਵੇਂ ਦਾ ਨੁਕਸਾਨ ਹੋ ਜਾਵੇ। ਹੁਣ ਇੱਕ ਦੋ ਮੁੰਡੇ ਕੱਲ੍ਹ ਸਾਨੂੰ ਇੱਕ ਮੁੰਡਾ ਜਾਂ ਕਮੇਟੀ ਬਣਾਉਂਦੇ ਤੇ ਉਹ ਕਹਿ ਕੇ ਗਿਆ ਵੀ ਸਾਡੇ ਮੈਂ ਕੁਛ ਕਹੋ ਨਾ, ਮੈਂ ਛੱਡੂੰਗਾ।
ਕਿੰਨੇ ਮੈਂਬਰੀ ਕਮੇਟੀ ਦਾ?
ਕਮੇਟੀ ਇਕੱਤੀ ਮੈਂਬਰੀ ਬਣਾਈ ਹੈ ਜੀ ਅਸੀਂ। WhatsApp group ਬਣਾ ਲਿਆ ਜੀ, ਨਾਲ ਪ੍ਰਸ਼ਾਸਨ ਨੂੰ ਐਡ ਕਰ ਲਿਆ ਸੀ। ਉਹ ਕਹਿੰਦੇ ਵੀ ਅਸੀਂ ਜਗ੍ਹਾ ਦੱਸਤੀ ਵੀ ਜਿੱਥੇ ਇੱਥੇ ਬਹਿੰਦੇ ਨੇ, ਇਹ ਕਰਦੇ ਨੇ, ਉੱਥੇ ਅਸੀਂ ਗੇੜਾ ਮਾਰਾਂਗੇ, ਸਾਨੂੰ ਫੋਨ ਕਰੋ।
ਇਹਦੇ ਮ ਕਮੇਟੀ ਦਾ ਵਧੀਆ ਅਸਰ ਰਿਸਪੌਂਸ ਮਿਲ ਰਿਹਾ ਸਾਨੂੰ। ਕੱਲ੍ਹ ਦੋ ਤਿੰਨ ਮੁੰਡੇ ਜਿਹੜੇ ਨਸ਼ਾ ਕਰਦੇ ਨੇ ਸਾਡੇ ਲਵੇ ਆਪ ਆਏ ਨੇ ਵੀ ਸਾਨੂੰ ਮੈਡੀਸਨ ਦਵਾਓ, ਅਸੀਂ ਛੱਡਣਾ ਚਾਹੁੰਦੇ ਹਾਂ। ਬਾਕੀ ਸਾਨੂੰ ਡੀਐਸਪੀ ਸਾਹਿਬ ਮੈਡਮ ਕਹਿ ਕੇ ਗਏ ਨੇ ਵੀ ਅਸੀਂ ਐਡਮਿਟ ਕਰਾਵਾਂਗੇ ਜਿਨ੍ਹਾਂ ਤੋਂ ਨਹੀਂ ਕਰਾਇਆ ਜਾਂਦਾ, ਅਤੇ ਜਿਹੜੇ ਵੇਚਣ ਵਾਲੇ ਆ ਰਹੇ ਨੇ, ਮੈਡਮ ਕਹਿੰਦੇ ਉਹਨਾਂ ਦੀ ਗੌਰ ਕਰੋ, ਉਹਨਾਂ ਦੀ ਨੰਬਰ ਪਲੇਟ ਚਾਹੇ ਸਕੂਟਰੀ ਦੀ ਜਾਂ ਉਹਨਾਂ ਦਾ ਮੋਬਾਇਲ ਨੰਬਰ ਕੱਢ ਕੇ ਸਾਨੂੰ ਦੱਸੋ, ਅਸੀਂ ਉਹਨਾਂ ਦੇ ਬਾਏ ਨੇਮ ਪਰਚਾ ਦਰਜ ਕਰਾਂਗੇ। ਪਰ ਜਿਹੜੇ ਪੀਂਦੇ ਨੇ ਵੀ ਇਹਨਾਂ ਦੇ ਨਾਲ ਤੁਸੀਂ ਮਤਲਬ ਪਿਆਰ ਨਾਲ ਇਹਨਾਂ ਨੂੰ ਉਹ ਕਰਕੇ ਇਹਨਾਂ ਨੂੰ ਦਵਾਈ ਦਵਾ ਕੇ ਪ੍ਰੋਪਰ, ਵੀ ਜੇ ਤੁਸੀਂ ਐਡਮਿਟ ਕਰਨਾ ਤਾਂ ਪਰਿਵਾਰ ਦਾ ਇੱਕ ਮੈਂਬਰ ਨਾਲ ਰਹੂਗਾ, ਰਜਿੰਦਰਾ ਹਸਪਤਾਲ ਜਾਂ ਕਈ ਹੋਰ ਹੋਸਪਿਟਲ ਦੱਸੇ ਨੇ ਸਰਕਾਰ ਦੁਆਰਾ, ਵੀ ਉੱਥੇ ਐਡਮਿਟ ਕਰਾਵਾਂਗੇ। ਮੈਂਬਰੀ ਕਮੇਟੀ ਦੇ ਵਿੱਚੋਂ ਵੱਖਰੇ ਵੱਖਰੇ ਗਰੁੱਪ ਬਣਾਏ ਜਾਣਗੇ ਜੀ, ਵੀ ਜਿਵੇਂ ਪੰਜ ਪੰਜ ਜਣਿਆਂ ਦੀ ਅਸੀਂ ਡਿਊਟੀ ਲਾ ਦਾਂਗੇ। ਇਹਨਾਂ ਨੂੰ ਜਿਹੜੇ ਮੁੰਡੇ ਨਸ਼ਾ ਕਰਦੇ ਨੇ, ਇਹਨਾਂ ਨੂੰ ਇਕੱਠੇ ਬੈਠਣ ਨਹੀਂ ਦੇਵਾਂਗੇ ਜੀ, ਜਾਂ ਜਿਹੜੀ ਜਗ੍ਹਾ 'ਤੇ ਨਸ਼ਾ ਦੇਣ ਆ ਰਿਹਾ ਜੀ ਕੋਈ, ਉੱਥੇ ਅਸੀਂ ਪਿੰਡ ਦੇ ਮੋੜਾਂ 'ਤੇ ਗੌਰ ਰੱਖਾਂਗੇ ਜੀ। ਇਹ ਉਪਰਾਲਾ ਕਰਾਂਗੇ ਜੀ। ਬਾਕੀ ਬਾਕੀ ਇਹਨਾਂ ਨਾਲ ਵੱਧ ਤੋਂ ਵੱਧ ਕਾਉਂਸਲਿੰਗ ਕਰਦੇ ਰਹਾਂਗੇ, ਇਹਨਾਂ ਦੇ ਨਾਲ ਰਹਾਂਗੇ ਜੀ।
ਤੇ ਸਾਡੇ ਪਿੰਡ 'ਚ ਹਾਂ ਨਜਾਇਜ਼ ਹੋ ਗਿਆ। ਮੁੰਡੇ ਦੋ ਤਿੰਨ ਮੁੰਡਿਆਂ ਦੀ ਤਾਂ ਮੌਤਾਂ ਵੀ ਹੋ ਗਈਆਂ। ਇਹ ਹੁਣ ਖਤਮ ਹੋਣਾ ਚਾਹੀਦਾ। ਹੁਣ ਕਮੇਟੀ ਬਣਾ ਰਹੇ ਨੇ, ਦੇਖੋ ਜੀ ਫਿਰ ਕਿਵੇਂ ਚੱਲਦਾ ਕੰਮ।